ਬਾਈ ਜੀ, ਅਸੀਂ ਖੜ੍ਹੇ ਹਾਂ ਭੁੱਚੋ ਮੰਡੀ ਬਠਿੰਡਾ ਰੋਡ 'ਤੇ, ਜਿੱਥੇ ਕਿ ਇੱਕ ਫਾਰਚੂਨਰ ਗੱਡੀ ਦਾ ਬਹੁਤ ਭਾਰਾ ਐਕਸੀਡੈਂਟ ਹੋਇਆ। ਐਕਸੀਡੈਂਟ ਰੋਡ 'ਤੇ ਪਾਣੀ ਖੜ੍ਹਾ ਹੋਣ ਕਰਕੇ ਸ਼ੀਸ਼ੇ 'ਤੇ ਪਾਣੀ ਪੈ ਗਿਆ। ਉਸ ਵਕਤ ਡਰਾਈਵਰ ਨੂੰ ਨਹੀਂ ਪਤਾ ਲੱਗਾ ਵੀ ਗੱਡੀ ਕਿੱਧਰ ਗਈ ਅਤੇ ਇਸ ਹਿਸਾਬ ਨਾਲ ਇਹਦਾ ਐਕਸੀਡੈਂਟ ਹੋਇਆ ਹੈਗਾ। ਬਾਕੀ ਗੌਰ ਰੱਖਣੀ ਚਾਹੀਦੀ ਹੈ ਜੀ ਬਹੁਤ, ਜਦੋਂ ਇੰਨੀ ਸਪੀਡ 'ਤੇ ਆ ਹੈ ਨਾ, ਪਾਣੀ ਖੜ੍ਹਾ ਸੀਗਾ, ਉੱਥੇ ਬ੍ਰੇਕ ਮਾਰ ਲੈਣੇ ਚਾਹੀਦੇ ਸੀਗੇ। ਅਤੇ ਬਾਈ ਜੀ, ਇੱਕ ਬਚਾਅ ਹੋ ਗਿਆ, ਗੱਡੀ ਤਾਂ ਟੋਟਲ ਲੋਸ ਹੋ ਗਈ। ਅਤੇ ਚਲੋ ਜੋ ਸਵਾਰੀਆਂ ਸੀਗੀਆਂ ਵਿੱਚ, ਉਹ ਬਾਲ ਬਾਲ ਬਚ ਗਈਆਂ। ਗੱਡੀ ਟੋਟਲ ਲੋਸ ਹੈ। ਚਲੋ ਲੋਹਾ ਤਾਂ ਫੇਰ ਬਣ ਜਾਂਦਾ ਹੈ, ਬੰਦਾ ਨਹੀਂ ਕਿਤੋਂ ਮਿਲਦਾ। ਇਸ ਗੱਲ ਦਾ ਖਿਆਲ ਰੱਖਿਆ ਕਰੋ ਵੀਰੇ। ਦੇਖੋ, ਕਾਹਲੀ ਕਰਨ ਨਾਲ ਤਾਂ ਆਹੀ ਕੁਛ ਹੁੰਦਾ ਗਾ।